ਇਹ ਦੋਸਤੋ ਲੱਕੜਾਂ ਜੀਆਂ ਨਹੀਂ ਹੈਗੀਆਂ, ਇਹ ਬਹੁਤ ਕੰਮ ਦੀ ਹੈ, ਬਹੁਤ ਤਕੜੀ ਜੜੀ ਬੂਟੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੂਰੀ ਵੀਡੀਓ ਦੇਖ ਲਿਓ, ਬਹੁਤ ਕੰਮ ਦੀ ਹੈ। ਦੋਸਤੋ, ਇਹਨੂੰ ਕਹਿੰਦੇ ਨੇ ਮਲੱਠੀ। ਜਿਨ੍ਹਾਂ ਲੋਕਾਂ ਦਾ ਗਲ ਖਰਾਬ ਹੋ ਜਾਂਦਾ ਜਾਂ ਗਲ ਸੁੱਜ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ, ਉਹਦੇ ਵਿੱਚ ਬਹੁਤ ਕੰਮ ਕਰਦੀ ਹੈ। ਬਹੁਤ ਸਾਰੇ ਲੋਕਾਂ ਨੂੰ ਪੇਟ ਦੀ ਪ੍ਰੋਬਲਮ ਹੋ ਜਾਂਦੀ ਹੈ, ਪੇਟ ਦੀਆਂ ਆਂਤੜੀਆਂ ਨੇ ਜਿਹੜੀਆਂ ਸੁੱਜ ਜਾਂਦੀਆਂ ਨੇ, ਉਹਨਾਂ ਦੀ ਪਾਚਨ ਕਿਰਿਆ ਜਿਹੜੀ ਸਹੀ ਨਹੀਂ ਹੁੰਦੀ, ਉਹਨੂੰ ਵੀ ਬਹੁਤ ਵਧੀਆ ਰੱਖਦੀ ਹੈ। ਜਿਹੜਾ ਤੁਹਾਡਾ ਅੰਦਰਲਾ ਸਰੀਰ ਹੈ, ਉਹਨੂੰ ਬਹੁਤ ਜ਼ਿਆਦਾ ਠੰਡਕ ਦਿੰਦੀ ਹੈ ਗਰਮੀਆਂ ਦੇ ਵਿੱਚ। ਇਹ ਇਮਿਊਨਿਟੀ ਨੂੰ ਵੀ ਬਣਾਉਂਦੀ ਹੈ। ਸਾਡੀਆਂ ਜਿਹੜੀਆਂ ਫਾਲਤੂ ਬਿਮਾਰੀਆਂ ਸਾਨੂੰ ਲੱਗ ਜਾਂਦੀਆਂ ਨੇ, ਉਹਨੂੰ ਵੀ ਰੋਕਣ ਦੇ ਵਿੱਚ ਸਹਾਈ ਹੁੰਦੀ ਹੈ। ਚਮੜੀ ਰੋਗਾਂ ਦੇ ਵਿੱਚ ਬਹੁਤ ਲਾਭਕਾਰੀ ਹੈ ਤੇ ਆਵਾਜ਼ ਨੂੰ ਵਧੀਆ ਬਣਾਉਂਦੀ ਹੈ। ਆਪਾਂ ਇਹਨੂੰ ਚਾਹ ਦੇ ਵਿੱਚ ਪਾ ਕੇ ਵੀ ਪੀ ਸਕਦੇ ਹਾਂ, ਇਹਦਾ ਪਾਊਡਰ ਬਣਾ ਕੇ ਵੀ ਖਾ ਸਕਦੇ ਹਾਂ। ਦੋਸਤੋ, ਜਿਨ੍ਹਾਂ ਔਰਤਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੈ, ਬਦਬੂ ਆਉਂਦੀ ਹੈ ਜਾਂ ਕੋਈ ਵਜਾਈਨਾ ਦੀ ਇਨਫੈਕਸ਼ਨ ਹੈ ਜਾਂ ਕੋਈ ਪ੍ਰੋਬਲਮ ਹੈ, ਉਹ ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਦੁੱਧ ਨਾਲ ਲੈ ਸਕਦੀਆਂ ਨੇ। ਜਿਹੜੀ ਇਹ ਮਾੜੀ ਮੋਟੀ ਉਹਨਾਂ ਦੀ ਪ੍ਰੋਬਲਮ ਹੈ, ਬਿਲਕੁਲ ਠੀਕ ਹੋ ਜੂ। ਬਾਕੀ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਆਯੁਰਵੈਦਿਕ ਦਵਾਈ ਚਾਹੀਦੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕੋਈ ਵੀ ਕਿਸੇ ਵੀ ਬਿਮਾਰੀ ਬਾਰੇ ਸੁਝਾਅ ਲੈ ਸਕਦੇ ਹੋ।